ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ ਤੇ YouTube ਵਾਲਿਆਂ ਨੂੰ। ਵੀਰੇ, ਆਪਣਾ ਪਹਿਲਾ ਨੰਬਰ ਚੱਲਦਾ ਹੁੰਦਾ ਸਕਰੀਨ ਦੇ ਉੱਤੇ, ਇਹ ਤੋਂ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਇਸ ਨੰਬਰ ਦੇ ਉੱਤੇ, ਤੇ ਆਪਣਾ ਗਰੁੱਪ ਵੀ ਚੱਲਦਾ ਸੀ, ਗਰੁੱਪ ਦੇ ਵਿੱਚ ਪਾ ਦਿਆ ਕਰੋ। ਕਿਹੜੇ AULAKH VLOG channel ਆਪਣਾ ਚੱਲਦਾ ਤੇ ਉਸੇ ਨਾਂ ਤੇ ਹੀ ਆਪਣਾ ਗਰੁੱਪ ਚੱਲਦਾ। ਤੇ ਵੀਰੇ, ਆਪਾਂ ਇੱਕੇ ਵੀਰ ਦੇ ਟਰਾਲੇ ਲੈ ਕੇ ਆਏ ਹਾਂ ਅੱਜ, ਤੇ ਅੰਮ੍ਰਿਤਸਰ ਏਰੀਆ ਆਪਣੇ ਵੀਰਾਂ ਦਾ, ਤੇ ਅੰਮ੍ਰਿਤਸਰ ਦੇ ਬੰਦੇ ਆਏ ਨਾ ਕਹੋ ਵੀ ਇੱਕੇ ਵੀਰ ਦੀਆਂ ਹੀ ਬਣਾਈ ਜਾਂਦਾ ਵੀਡੀਓ। ਇਹ ਬਹੁਤ ਬੰਦੇ ਵੇਚਦੇ ਵੇਚਦੇ ਟਰਾਲੇ ਅੰਮ੍ਰਿਤਸਰ 'ਚ, ਪੰਜਾਹ ਸੱਠ ਬੰਦੇ ਕੋਈ ਟਰਾਲੇ ਵੇਚਦੇ ਆ। ਤੇ ਆਪਾਂ ਨੂੰ ਕਿਵੇਂ ਕਿਵੇਂ ਵੀਰ ਫੋਟੋਆਂ ਅੰਮ੍ਰਿਤਸਰ ਵਾਲੇ ਭੇਜੀ ਜਾਂਦੇ, ਉਵੇਂ ਉਵੇਂ ਆਪਾਂ ਵੀਡੀਓ ਬਣਾਈ ਜਾਂਦੇ ਆ। ਆ ਵੀਰੇ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਫੱਟੇ ਚੱਕ ਦਿਆ ਕਰੋ। ਚੰਗਾ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ, ਸੋਲਾਂ ਸੱਤ ਦਾ ਟਰਾਲਾ, ਥੱਲੇ ਸਪੋਰਟਾਂ ਪੂਰੀਆਂ ਲੱਗੀਆਂ। ਤੇ ਤੁਹਾਨੂੰ ਇਹਦਾ ਹੁਣ ਰੇਟ ਦੱਸੀਏ, ਢਾਈ ਲੱਖ ਰੁਪਈਆ ਮੰਗ ਕਰਦੇ ਵੀਰ। ਸੋਲਾਂ ਸੱਤ ਦਾ ਟਰਾਲਾ, ਅੰਮ੍ਰਿਤਸਰ ਏਰੀਆ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਹੁਣ ਅੱਗੇ ਤੁਹਾਨੂੰ ਟਰਾਲਿਆਂ ਦਾ ਸਾਰਿਆਂ ਦਾ ਰੇਟ ਦੱਸਾਂਗੇ ਅੱਜ। ਇਹ ਹੈਗਾ ਵੀਰੇ ਸੋਲਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਹੈਵੀ ਤੇ ਭਾਰਾ ਬਣਿਆ ਵੇ, ਵੀਲ ਕਵਰ ਚੜ੍ਹਿਆ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਸਾਰੇ ਟਰਾਲਿਆਂ ਦਾ। ਆਹ ਸਕਰੀਨ ਦਾ ਜੇ ਨੰਬਰ ਆ ਗਿਆ, ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਤੁਸੀਂ ਇਹਦੇ ਨਾਲ ਗੱਲ ਕਰ ਸਕਦੇ ਆ। ਗਾਂਹ ਵੀ ਕਿਵੇਂ ਕਿਵੇਂ ਟਰਾਲੇ ਵੇਖੋਗੇ, ਉਵੇਂ ਉਵੇਂ ਨੰਬਰ ਆਇਆ ਹੋਊਗਾ। ਤੇ ਇਹਦਾ ਢਾਈ ਲੱਖ ਰੁਪਈਆ ਮੈਂ ਨਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਇਹਦਾ, ਮਾਣ ਤਾਣ ਕਰ ਦੇਣਗੇ ਮੌਕੇ ਦੇ ਵੀਰਾਂ ਦੇ। ਦੋ ਲੱਖ ਪੈਂਹਠ ਹਜ਼ਾਰ ਰੁਪਈਆ ਮੰਗ ਕਰਦੇ ਆ, ਸੋਲਾਂ ਸੱਤ ਦਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਬਿਲਕੁਲ ਨਵਾਂ, ਦੋ ਹਜ਼ਾਰ ਚੌਵੀ ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰਾਲਾ, ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਤੇ ਆਹ ਟਰਾਲਾ ਵੀਰੇ ਇੱਕ ਚੌਦਾਂ ਸੱਤ ਟਰਾਲਾ ਵੀਰੇ ਇਹ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਟਾਇਰ ਬਹੁਤ ਵਧੀਆ ਇਹਨਾਂ ਦੇ ਵੀਰਾਂ ਦੇ, ਫੋਟੋ ਦੇ ਉੱਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਚੌਦਾਂ ਸੱਤ ਦਾ ਟਰਾਲਾ, ਦੋ ਲੱਖ ਦਸ ਹਜ਼ਾਰ ਰੁਪਈਆ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ, ਦੋ ਹਜ਼ਾਰ ਚੌਵੀ ਮਾਡਲ ਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ। ਤੇ ਆਹ ਵੇਖੋ, ਥੱਲੇ ਵਾਲੇ ਪਾਸੇ ਸਪੋਰਟਾਂ ਲਾਈਆਂ ਗਾਡਰਾਂ ਦੇ ਥੱਲੇ ਵਾਲੇ ਪਾਸੇ। ਵੇਖੋ ਚੈਨਲ ਕਿੰਨੇ ਸੰਘਣੇ ਆ। ਦਸ ਨੱਬੇ ਨੜੀ ਇਹਦੀ ਹੱਬ ਆ। ਸਾਰੇ ਟਰਾਲਿਆਂ ਦੀਆਂ ਦਸ ਨੜੀਆਂ ਹੀ ਹੱਬਾਂ ਇਹਨਾਂ ਦੀਆਂ। ਤੇ ਬਿੰਦੇ ਬਿੰਦੇ ਦੱਸਣ ਨਾਲੋਂ ਤੁਹਾਨੂੰ ਦੱਸਤਾ, ਇੱਕੇ ਵੀਰ ਦੇ ਟਰਾਲੇ ਆ ਇਹ। ਅੰਮ੍ਰਿਤਸਰ ਏਰੀਆ, ਬਹੁਤ ਵੀਰ ਵੇਚਦੇ ਟਰਾਲੇ, ਕੋਈ ਪੰਜਾਹ ਸੱਠ ਬੰਦੇ ਵੇਚਦੇ ਟਰਾਲੇ। ਜੇ ਕਿਸੇ ਵੀਰ ਭਾਈ ਨੇ ਲੈਣਾ ਅੰਮ੍ਰਿਤਸਰ ਦੇ ਵਿੱਚ, ਕਹਿੰਦੇ ਵੀ ਟਰਾਲੇ ਲੈਣੇ, ਤੁਹਾਨੂੰ ਆਪ ਹੀ ਘਰੇ ਲੈ ਜਾਣਗੇ। ਆਹ ਮਾਲਕ ਵੀਰ ਦਾ ਨੰਬਰ ਆ ਗਿਆ ਉੱਤੇ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਚੱਕ ਦਿਆ ਕਰੋ ਫੱਟੇ। ਚੌਦਾਂ ਸੱਤ ਦਾ ਟਰਾਲਾ ਇਹ, ਪੂਰਾ ਹੈਵੀ ਤੇ ਭਾਰਾ ਟਰਾਲਾ, ਦੋ ਹਜ਼ਾਰ ਚੌਵੀ ਮਾਡਲ ਆ।
ਤੇ ਇਹ ਤੁਹਾਨੂੰ ਦੱਸਿਆ ਵੀ ਦੋ ਲੱਖ ਦਸ ਹਜ਼ਾਰ ਰੁਪਈਆ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਆਹ ਟਾਇਰਾਂ ਦੀ ਫੋਟੋ ਆ ਗਈ, ਬਹੁਤ ਵਧੀਆ ਟਰਾਲਾ, ਕੋਕਾ ਪੀਸ। ਤੇ ਹੁਣ ਅੱਗੇ ਵਿਖਾਉਣੇ ਤੁਹਾਨੂੰ ਟਰਾਲਾ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆਹ ਆ ਗਿਆ ਚਿੱਟੇ ਰੰਗ ਦਾ ਟਰਾਲਾ, ਚਿੱਟੇ ਰੰਗ ਦਾ ਲਾਲ ਬੈੱਡ। ਸਕਰੀਨ ਸ਼ਾਟ ਭੇਜ ਦਿਆ ਕਰੋ ਕਿਹੜਾ ਵੀਰੇ ਟਰਾਲਾ ਪਸੰਦ ਆ ਗਿਆ ਤੁਹਾਡੇ। ਟਰਾਲਾ ਆ ਗਿਆ ਨਾ ਕਿਹੜਾ, ਉਹੀ ਸਕਰੀਨ ਸ਼ਾਟ ਭੇਜ ਦਿਓ। ਸੋਲਾਂ ਸੱਤ ਦਾ ਟਰਾਲਾ, ਪੂਰਾ ਹੈਵੀ ਤੇ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਤੇ ਸੋਲਾਂ ਸੱਤ ਦਾ ਟਰਾਲਾ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਪੂਰਾ ਕੋਕਾ ਪੀਸ ਟਰਾਲਾ, ਪੂਰਾ ਕੁਆਲਿਟੀ ਦਾ ਬੈੱਡ ਕੀ ਆ ਨਾ ਹੱਬ ਦੇ ਹੱਬ ਆ ਗਈ, ਕਿੰਨੇ ਨੰਬਰ ਆ ਘਰਿਆੜ ਕੇ ਵੀਡੀਓ ਪੜ੍ਹ ਸਕਦੇ ਆ, ਸਾਰਾ ਕੁਝ ਵੇਖ ਸਕਦੇ ਆ। ਤੇ ਕੋਕਾ ਪੀਸ ਟਰਾਲਾ, ਉਹਦੇ ਫੋਟੋ ਉੱਤੇ ਉੱਤੇ ਨੰਬਰ ਆ ਗਿਆ। ਕੱਲੀ ਕੱਲੀ ਕਿਹੜਾ ਕਿਹੜਾ ਟਰਾਲਾ, ਉਹ ਨੰਬਰ 'ਤੇ ਫੋਟੋ ਆਪਣੀ ਲਾਈ ਵੀ ਆ, ਨੰਬਰ ਆਪਣਾ ਉਵੇਂ ਉੱਤੇ ਲਾਇਆ ਹੁੰਦਾ। ਸੋਲਾਂ ਸੌ ਦਾ ਟਰਾਲਾ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ, ਕੋਕਾ ਪੀਸ ਟਰਾਲਾ। ਟਾਇਰ ਇਹਦੇ ਵੀ ਪੂਰੇ ਵਧੀਆ। ਕਿਹੋ ਜਿਹਾ ਤੁਸੀਂ ਗੁੜ ਪਾਉਂਗੇ ਜਾਂ ਮਿੱਠਾ ਵੀਰੇ? ਵੀਰੇ ਟਰਾਲਾ ਬਹੁਤ ਵਧੀਆ ਟਰਾਲਾ, ਬਿਲਕੁਲ ਕੋਕਾ ਪੀਸ ਟਰਾਲਾ, ਇਹ ਲੈਫਟ ਵਾਲਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ ਮੰਗ ਕਰਦੇ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਤੁਹਾਨੂੰ ਨਾਲ ਦੀ ਨਾਲ ਹੀ ਰੇਟ ਦੱਸੀ ਹੋਣੇ ਸਾਰੇ ਟਰਾਲਿਆਂ ਦੇ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਦਿੰਦੇ। ਮੱਛੀ ਹੁੱਕ ਆ, ਚਾਰ ਇੰਚੀ ਹੁੱਕ ਪਾਈ ਆ ਮੋਟੀ ਇਹਦੇ 'ਚ। ਤੇ ਉਹ ਵੇਖ ਲਓ ਕਿੰਨੇ ਟਰਾਲੇ ਖੜ੍ਹੇ ਆ ਵੀਰਾਂ ਕੋਲੇ, ਬਹੁਤ ਟਰਾਲੇ ਖੜ੍ਹੇ ਹੁੰਦੇ, ਚਾਲੀ ਤੋਂ ਪੰਜਾਹ ਟਰਾਲੇ ਹੁੰਦੇ ਇਹਨਾਂ ਕੋਲੇ। ਤੇ ਲੈਫਟ ਵਾਲਾ ਟਰਾਲਾ, ਸਿੰਗਲ ਪੰਪ ਆ, ਨਵੇਂ ਟਾਇਰ ਆ ਬਿਲਕੁਲ, ਵੇਖ ਲਓ ਕੁੱਡੀ ਬਿੱਲੋ ਖੜ੍ਹੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੱਕ ਇਹ ਟਰਾਲਾ ਵੀਰੇ, ਇਹਦਾ ਬਹੁਤ ਵਧੀਆ ਟਰਾਲਾ ਇਹ, ਜੇ ਕਿਸੇ ਵੀਰ ਭਾਈ ਨੇ ਲੈਣਾ ਲੈਫਟ ਵਾਲਾ ਟਰਾਲਾ, ਮੱਛੀ ਹੁੱਕ ਹੈ ਜੀ, ਦੋ ਹਜ਼ਾਰ ਚੌਵੀ ਮਾਡਲ, ਨਵਾਂ ਟਰਾਲਾ ਬਿਲਕੁਲ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੈ, ਨਵਾਂ ਟਰਾਲਾ ਇਹ, ਦੋ ਹਜ਼ਾਰ ਚੌਵੀ ਮਾਡਲ ਆ। ਤੇ ਜੇ ਕੋਕਾ ਵੀ ਟਰਾਲਾ, ਇਹਨਾਂ ਦੇ ਅੰਦਰ ਵੀਰਾਂ ਦੇ ਘਰਿਆਰੇ ਹੁੰਦੇ ਨਵੇਂ ਲਿਆ ਕੇ। ਤੇ ਇਹਦਾ ਮੰਗਦੇ ਆ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ ਵੀਰਾਂ ਦੇ। ਲੈਫਟ ਵਾਲਾ ਟਰਾਲਾ ਇਹ ਦੋ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੰਗਦੇ ਤਿੰਨਾਂ ਟਰਾਲਿਆਂ ਦਾ, ਇਹ ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲੇ ਆ, ਬਹੁਤ ਵਧੀਆ ਹੈਵੀ ਤੇ ਭਾਰੇ ਟਰਾਲੇ ਇਹਨਾਂ ਕੋਲੇ ਵੀਰਾਂ ਕੋਲੇ। ਤੇ ਤਿੰਨੇ ਟਰਾਲਿਆਂ ਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ ਇਹਨਾਂ ਦਾ। ਹੁਣ ਇਹ ਵੀਰੇ ਦਾ ਟਰਾਲਾ ਕਿਹੜਾ, ਇਹਦਾ ਦੋ ਲੱਖ ਸੱਤਰ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਸੋਲਾਂ ਸੱਤ ਦਾ ਟਰਾਲਾ ਇਹ, ਬਿਲਕੁਲ ਨਵਾਂ ਟਰਾਲਾ, ਦੋ ਹਜ਼ਾਰ ਚੌਵੀ ਮਾਡਲ ਆ, ਕੁਆਲਿਟੀ ਦਾ ਰੰਗ ਕੀਤਾ ਵਧੀਆ, ਹੈਵੀ ਬੈੱਡ ਲੱਗਿਆ, ਪੂਰਾ ਭਾ ਭਾਰਾ ਬੈੱਡ ਬਣਿਆ ਵਾ, ਪੈਪ ਵਾਲਾ ਬੈੱਡ ਆ ਇਹ, ਵਿੱਚ ਉਹਦੇ ਪੈਪ ਲੰਘਾਏ ਵੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਬੇਲ ਕੇ ਲੱਗੇ ਵੇ ਆ ਪਾਸੀ ਪੂਰੇ, ਸਾਢੇ ਤਿੰਨ ਫੁੱਟ ਬੈੱਡ ਆ, ਦਸ ਨੱਬੇ ਹੱਬ ਆ ਇਹਦੀ। ਤੇ ਤੁਹਾਨੂੰ ਦੱਸਤਾ ਅੰਮ੍ਰਿਤਸਰ ਕੇ ਏਰੀਆ ਇਹਨਾਂ ਦਾ ਵੀਰਾਂ ਦਾ। ਤੇ ਵੀਡੀਓ ਲਾਇਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੱਕ ਦਿਆ ਕਰੋ ਫੱਟੇ, ਤੁਹਾਡੇ ਭਰਾਵਾਂ ਦੇ ਸਿਰ 'ਤੇ ਚੱਲਣਾ।
ਤੇ ਇਹਦਾ ਦੋ ਲੱਖ ਪੈਂਹਠ ਹਜ਼ਾਰ, ਦੋ ਲੱਖ ਸੱਤਰ ਹਜ਼ਾਰ ਰੁਪਇਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ।